ਲਓ ਜੀ, ਸਾਡੀ ਫਰੂਟ ਚਾਟ ਜਿਹੜੀ ਆ ਤਿਆਰ ਆ। ਲੈ ਵੀ ਮੈਂ ਅਸੀਂ ਤਾਂ ਇੱਧਰ ਬੂਟ ਰੱਖਣ ਦੇ ਸੀਗੇ ਤੇ ਲੇਕਿਨ ਰਸ਼ ਜਿਹੜਾ ਆ ਉਹ ਪੈ ਗਿਆ ਆ। ਮੈਂ ਕਿਹਾ ਮੈਂ ਹੀ ਹਿੱਲਾਂ, ਮੇਰੇ ਤੋਂ ਵੀ ਤਗੜੀਆਂ ਹਿੱਲਾਂ ਬੈਠੀਆਂ। ਹੋਰ ਕੀ ਹਾਲ ਜੀ? ਸਤਿ ਸ੍ਰੀ ਅਕਾਲ। ਵੀ ਸਾਡੀ ਮਿਹਨਤ ਜਾਰੀ ਆ, ਦੇਖ ਲਓ ਮੇਰੇ ਭਰਾ, ਸ਼ੂ ਸਾਡੇ ਕੋਲ ਬਾਬੇ ਦੀ ਕਿਰਪਾ ਨਾਲ ਬਹੁਤ ਆ ਗਏ ਆ। ਤੇ ਆਇਓ ਫਿਰ ਆਪਾਂ ਲਾਈਏ ਹੁਣ ਮਾਰਨਿੰਗ ਰੌਣ। ਆਪਣਾ ਪਿੰਡ ਕਿਹੜਾ ਆ?
ਆਪਣਾ ਗੁਰਦਾਸਪੁਰ।
ਗੁਰਦਾਸਪੁਰ।
ਹਾਂਜੀ ਹਾਂਜੀ।
ਪਹਿਲਾਂ ਵੀ ਆਏ ਆ ਸ਼ਾਪ ਤੇ?
ਆ ਪਹਿਲਾਂ ਇੱਥੇ ਹੀ ਨਾ ਯੂਨਿਟ ਹੀ ਸਾਡੀ ਆ ਬਾਵਨ ਇੰਜੀਨੀਅਰ।
ਅੱਛਾ, ਆਰਮੀ ਜਦੋਂ ਸੀ ਨਾ।
ਹਾਂਜੀ ਹਾਂਜੀ।
ਠੀਕ ਹੈ, ਮਿਹਰਬਾਨੀ।
ਓਕੇ।
ਭਾਈ ਉਹਨਾਂ ਨੇ ਲਿਆ ਸਾਡੇ ਕੋਲੋਂ ਚਾਰਜਰ ਅੱਜ। ਠੀਕ ਆ ਜੀ, ਤੇ ਜੁੜੇ ਰਹੋ ਮੇਰੇ ਭਰਾ, ਤੁਹਾਨੂੰ ਪੂਰਾ ਦਿਨ ਦਾ ਆਨੰਦ ਦਿਖਾਵਾਂਗੇ ਅੱਜ ਅਸੀਂ। ਬਈ ਸ਼ੂ ਸਾਡੇ ਬਾਹਰ ਲੱਗਣ ਦੇ ਆ, ਮੁੰਡਾ ਸ਼ੂ ਲਾ ਰਿਹਾ ਵਾ ਇੱਧਰ। ਆਨਲਾਈਨ ਵਾਲੇ ਆਨਲਾਈਨ ਤੇ ਚੜ ਗਏ ਆ। ਬੱਬੇ ਚੜ ਗਿਆ?
ਹਾਂਜੀ ਹਾਂਜੀ।
ਖਿੱਚੀ ਨਾ ਕੰਮ,
ਹੋਰ ਹੋਰ।
ਖਿੱਚੀ ਜਾਓ ਮੇਰੇ ਭਰਾ, ਕੰਮ ਖਿੱਚੀ ਜਾਓ, ਲੰਬ ਪਾਈ ਜਾਓ, ਜਿਹੜਾ ਵੀ ਆਉਂਦਾ ਵੱਢੀ ਜਾਓ, ਵੱਢੀ ਜਾਓ। ਆਸਾ ਪਾਰਸਲ ਆ, ਆ ਪਾਰਸਲ ਦਾ ਕੀ ਮੈਟਰ ਐਡੇ ਵੱਡੇ ਦਾ?
ਵਾਪਸ ਆਇਆ।
ਕਿਉਂ?
ਵਾਪਸ ਆ ਗਿਆ।
ਇਹ ਕੋਰੀਅਰ ਵਾਲੇ ਕਹਿੰਦੇ ਕਿ ਕਸਟਮਰ ਨੇ ਕਾਲ ਨਹੀਂ ਚੱਕੀ।
ਕਾਰਨ ਕਿੱਦਾਂ?
ਕੋਰੀਅਰ ਵਾਲੇ ਕਹਿੰਦੇ ਕਸਟਮਰ ਨੇ ਕਾਲ ਨਹੀਂ ਚੱਕੀ ਤੇ ਕਸਟਮਰ ਕਹਿੰਦਾ ਮੈਨੂੰ ਫੋਨ ਨਹੀਂ ਆਇਆ ਕੋਈ ਵੀ।
ਅੱਛਾ, ਇੱਕ ਮਿੰਟ, ਗਾਣਾ ਬੰਦ ਕਰ। ਕਸਟਮਰ ਕਹਿੰਦਾ ਮੈਨੂੰ ਕਾਲ ਨਹੀਂ ਆਈ ਤੇ ਕੋਰੀਅਰ ਵਾਲਾ ਕਹਿੰਦਾ ਕਾਲ ਨਹੀਂ ਚੱਕਦਾ।
ਹਾਂ, ਕੋਰੀਅਰ ਵਾਲੇ ਕਹਿੰਦੇ ਕਿ ਕਾਲ ਕੀਤੀ ਹੈ।
ਇੱਦਾਂ ਕਰ, ਮੈਨੂੰ ਕਸਟਮਰ ਦਾ ਨੰਬਰ ਦੇ ਹੁਣੇ, ਕਸਟਮਰ ਦਾ ਨੰਬਰ ਵੀ ਦੇ ਤੇ ਕੋਰੀਅਰ ਵਾਲੇ ਦਾ ਨੰਬਰ ਵੀ ਦੇ, ਜਿਹੜਾ ਵਿੱਚੋਂ ਕਮਿਸ਼ਨ ਖਾਂਦਾ ਆ। ਨੰਬਰ ਦੇ ਬੋਲ, ਮੈਂ ਦੋਨਾਂ ਦੇ ਨੰਬਰ ਬੋਲ ਯਾਰ। ਕੋਰੀਅਰ ਵਾਲੇ ਚੋਰ ਆ ਜਾਂ ਕਸਟਮਰ ਚੋਰ ਆ, ਸਾਨੂੰ ਨਹੀਂ ਪਤਾ ਹੁਣ, ਲੇਕਿਨ ਅਸੀਂ ਇਹ ਚ ਬਹੁਤ ਖੱਜਲ ਖੁਆਰ ਹੋ ਰਹੇ ਆ। ਕਿੰਨੇ ਦਾ ਪਾਰਸਲ ਆ?
ਤੇਤੀ ਸੌ ਦਾ।
ਗਾਣੇ ਬੰਦ ਕਰ ਲਾ। ਤੇਤੀ ਸੌ ਰੁਪਏ ਦਾ ਪਾਰਸਲ ਆ, ਕੋਈ ਛੋਟੀ ਅਮਾਉਂਟ ਦੀ, ਨਾਲੇ ਸੀਓਡੀ ਨਹੀਂ ਗੀ, ਪ੍ਰੀਪੇਡ ਆ, ਕਸਟਮਰ ਨੇ ਪੈਸੇ ਪਾਏ ਹੋਏ ਆ। ਨੰਬਰ ਬੋਲ, ਕਸਟਮਰ ਦਾ ਨੰਬਰ ਦੇ ਪਹਿਲਾਂ ਮੈਨੂੰ।
ਕਸਟਮਰ ਦਾ ਨੰਬਰ
ਲਓ ਜੀ, ਆਪਾਂ ਪਹਿਲਾਂ ਲਾਉਣੇ ਆ ਕਸਟਮਰ ਨੂੰ ਕਾਲ ਅੱਜ ਆਪਾਂ, ਕਿਉਂਕਿ ਇਹ ਕਾਫੀ ਮੈਂ ਕਾਫੀ ਕੇਸ ਇਦਾਂ ਦੇ ਆ ਰਹੇ ਆ ਜਿਹਦੇ ਵਿੱਚ
ਇਹ ਇਹਨੂੰ ਮੰਥ ਹੋ ਗਿਆ ਇੱਕ ਗਏ ਨੂੰ, ਇਹ ਪਿਛਲੀ ਦਸ ਦਸੰਬਰ ਦਾ ਗਿਆ।
ਇੱਕ ਮਹੀਨਾ ਹੋ ਗਿਆ, ਅੱਜ ਵਾਪਸ ਆਇਆ ਸਾਡੇ ਕੋਲ ਤੇ ਕਸਟਮਰ ਗਾਲਾਂ ਨਹੀਂ ਕੱਢਦਾ ਤੁਹਾਨੂੰ?
ਨਹੀਂ ਨਹੀਂ, ਕਸਟਮਰ ਕਾਫੀ ਟਾਈਮ ਦਾ ਕਹਿ ਰਿਹਾ, ਉਹਨੂੰ ਅਸੀਂ ਸਮਝਾਇਆ ਸੀ ਕਿ ਭਾਈ ਪਹੁੰਚ ਜਾਣਾ।
ਕਸਟਮਰ ਯਾਰ, ਕਸਟਮਰ ਤਾਂ ਕਲਪ ਜੇ, ਇਹਨੇ ਤੇਤੀ ਸੌ ਰੁਪਏ ਲਾਇਆ ਹੁੰਦਾ ਆ। ਲੱਗ ਗਿਆ ਮਾਲ ਸਾਡਾ ਸਾਰਾ ਸੁੱਖ ਨਾਲ ਤੇ ਕਸਟਮਰ ਵੀ ਆਉਣੇ ਚਾਲੂ ਹੋ ਗਏ ਆ। ਮਾਲ ਪੂਰਾ ਓਕੇ ਰਿਪੋਰਟ ਖੜਿਆ ਪਿਆ ਕੰਮ। ਲੋ ਵੀ ਅੱਜ ਆ ਸਾਡੇ ਕੋਲ ਨਾ ਥੋੜਾ ਜਿਹਾ ਪਿਆ ਮਾਲ, ਇਹ ਅਸੀਂ ਅੱਜ ਲਾਉਣ ਲੱਗੇ ਆ ਪੰਜ ਸੌ ਰੁਪਏ ਦੇ ਦੋ ਜੋੜੇ ਤੇ ਤਿੰਨ ਸੌ ਦਾ ਇੱਕ, ਤਿੰਨ ਸੌ ਦਾ ਇੱਕ, ਪੰਜ ਸੌ ਦੇ ਦੋ ਜੋੜੇ। ਦੇਖੋ ਕਿੱਦਾਂ ਪਾਉਣੇ ਸੀ ਬਾਹਰ। ਭੁੱਖ, ਹੁਣ ਆਪਾਂ ਖਾਵਾਂਗੇ ਫਰੂਟ ਚਾਟ। ਪਾਤਾ ਸੌਦਾ ਤੇ ਮੈਂ ਕੱਟਣੇ ਆ, ਮੈਨੂੰ ਦਿਓ, ਮੈਂ ਕੱਟ ਲੈਣਾ ਆਪੇ, ਜਾਂ ਤੁਸੀਂ ਕੱਟ ਦੋਗੇ? ਹਨਾ, ਕੱਟੋ ਮੇਰੀ ਭੈਣ, ਇੱਕ ਥੈਲੀ 'ਚ ਕੱਟੀ ਜਾਣੇ ਆ।
ਪਲੇਟ ਲਿਆਉਂ?
ਮਿਹਰਬਾਨੀ ਯਾਰ, ਪਲੇਟ ਆ ਜੇ ਤਾਂ ਆਨੰਦ ਹੀ ਆ ਜੇ। ਮੈਂ ਕਹਿੰਦਾ ਬਾਬੇ ਤੁਹਾਨੂੰ ਸੀਸਾਂ ਹੀ ਦੇ ਕੇ ਜਾਣਗੇ ਫਿਰ, ਦੁਆਵਾਂ ਹੀ ਦੁਆਵਾਂ ਹੀ ਸਾਡੀਆਂ ਲੱਗਣਗੀਆਂ। ਆਹਾ ਹਾ, ਕਿਆ ਹੀ ਬਾਤਾਂ ਨੇ। ਲਓ ਜੀ, ਸਾਡੀ ਫਰੂਟ ਚਾਟ ਜਿਹੜੀ ਆ ਤਿਆਰ ਆ। ਫਰੂਟ ਚਾਟ, ਫਰੂਟ ਚਾਟ, ਆਇਓ ਮੇਰੇ ਭਰਾ, ਖਾ ਲਓ। ਆਹਾ ਤੇਰੀ ਕਿਆ ਹੀ ਬਾਤਾਂ। ਆਹਾ ਹਾ, ਸਾਰੇ ਤੋਂ ਧੂੜ ਦੋ। ਉਹ ਵੈਰੀ ਗੁੱਡ।
ਜਿਉਂਦੀ ਵਸਦੀ ਰਹਿ। ਬੂਟ ਲੈਣੇ? ਕਿਤਨੇ ਨੰਬਰ ਆਤਾ
पाँच छोटा वाला पाँच।
ਹੈ?
पाँच होता है छोटा वाला पाँच नंबर। पाँच नंबर छोटा वाला।
ਪੰਜ। मैं देता हूँ देता हूँ। गाना सुना फिर। ए बढ़िया गाना सुना।
याद नहीं है मुझे।
ਯਾਦ ਨਹੀਂ ਕਰਕੇ ਆਇਆ ਨਾ? ਮੈਂ ਉਧਰ ਵੀ ਕਿਹਾ ਸੀ ਯਾਦ ਕਰਕੇ ਆਉਣਾ ਆ।
अच्छा।
ਉਹੀ ਸਕੂਲ ਵਾਲੀਆਂ ਗੱਲਾਂ, ਯਾਦ ਨਹੀਂ ਕਰਦੇ ਕੰਮ। कल कौन सा सुनाएगा फिर?
मैं आज ही सुनाऊंगा।
है आज सुनाएगा? चल सुना फिर।
इंतजार नहीं करना, हद से भी ज्यादा किसी से प्यार नहीं करना।
ओ तेरी, थोड़ा सा ऊंची बोलना।
मंजिलें बिखर गए, रास्ते भी बिखर गए, आई जो न लौट के फिर वो दीवाने हो गए।
हाँ हाँ, ओए होए होए, अच्छा कहंदा इंतजार,
इंतजार नहीं करना,
ओहो क्या ही बात है।
हद से ज्यादा किसी से प्यार नहीं करना।
आ तेरी,
एक बार मेरी खातिर अजीत, एक बार लौट के आजा, एक बार लौट के आजा।
ओ तेरी कमाल ही कर देती बाबा यार। कहाँ बैठ के लिखता है यार तू? खुद तेरा खुद का लिखा हुआ है ये। ਆਇਓ ਖਾ ਲਓ ਮੇਰੇ ਭਰਾ। ਸ਼ਹਿਰ ਦੀ ਹਵਾ ਵੀ ਹੋਈ ਸਾਡੇ ਵੱਲ ਦੀ, ਅੱਜ ਸਾਡੇ ਵੱਲ ਦੀ ਪਤਾ ਨਹੀਂ ਕੱਲ ਦੀ। ਸ਼ਹਿਰ ਦੀ ਹਵਾ ਵੀ ਹੋਈ ਸਾਡੇ ਵੱਲ ਦੀ, ਅੱਜ ਸਾਡੇ ਵੱਲ ਦੀ ਪਤਾ ਨਹੀਂ ਕੱਲ ਦੀ। ਹੋਰ ਹੀਰਾ ਜੀ, ਹੀਰਾ ਸਾਹਿਬ ਲੱਗੇ ਵੇ, ਹੀਰਾ ਸਾਹਿਬ ਸਾਰੇ ਹੀ ਸਾਰੇ ਹੀ ਸਾਰੇ ਹੀ ਨਾਲ ਨਾਲ, ਸਾਰੇ ਹੀ ਸਾਰੇ ਹੀ ਨਾਲ ਨਾਲ, ਸਾਰੇ ਸਾਰੇ ਹੀ ਸਾਰੇ ਹੀ ਸਾਰੇ ਹੀ, ਮਤਲਬ ਸਾਰੇ ਕੰਮ ਹੀ ਆ। ਫੋਲਡਰ ਆ ਗਿਆ ਸਾਹਿਬ ਹੁਣਾਂ ਦਾ, ਇਹ ਅਸੀਂ ਹੁਣ ਫੋਲਡਰ ਵੀ ਪਾ ਕੇ ਦੇਣਾ ਆ। ਮਤਲਬ ਕੰਮ ਪਲਾਂ ਚ ਕਰਾਵਾਂ ਤੇ ਕੜਾਚ ਗੁੱਲਾ ਹਾਂ, ਕੰਮ ਪਲਾਂ ਚ ਕਰਾਵਾਂ ਤੇ ਕੜਾਚ ਗੁੱਲਾ ਠਾ। ਆ ਫੋਨ ਰਿਸੀਵ ਕਰੋ ਭਾਈ, ਉਹਨਾਂ ਦਾ ਨੰਬਰ ਨੋਟ ਬਾਬੇ, ਨੰਬਰ ਨੋਟ ਕਰੋ ਭਾਈ ਉਹਨਾਂ ਦਾ। ਭਾਜੀ ਤੁਹਾਨੂੰ ਮੈਂ ਦਿੰਨਾ ਘੰਟੇ ਡੇਢ ਘੰਟੇ ਤੱਕ, ਕੋਈ ਦਿੱਕਤ ਤਾਂ ਨਹੀਂ? ਘੰਟੇ ਡੇਢ ਘੰਟੇ ਤੱਕ ਦੇ ਦਈਏ? ਮਿਹਰਬਾਨੀ। ਲਓ ਜੀ, ਚਾਰ ਸੌ ਨੜਿਨਵੇਂ ਰੁਪਈਏ ਬਾਏ ਵਨ ਗੈਟ ਵਨ ਮਾਲ ਤਿਆਰ ਹੋ ਗਿਆ ਵਾ। ਚੈੱਕ ਕਰ ਲਓ ਮੇਰੇ ਭਰਾ, ਕਿੰਨਾ ਸੋਹਣਾ ਮਾਲ ਆ। ਤੁਹਾਡਾ ਇਹਦੇ 'ਚ ਇਹ ਫਾਇਦਾ ਆ, ਸਾਡਾ ਡੈੱਡ ਪਿਆ ਵਾ, ਅਸੀਂ ਕੱਢ ਦੇਣਾ ਵਾ ਮਾਲ। ਆਹ ਦੇਖੋ ਇੱਧਰ ਚਾਰ ਸੌ ਨੜਿਨਵੇਂ ਬਾਏ ਵਨ ਗੈਟ ਵਨ। ਮੈਂ ਸਾਰਾ ਹੀ ਇੱਕ ਇੱਕ ਪੈਰ ਜਿਹੜਾ ਆ, ਦੇਖੋ ਇੱਧਰ ਕਿੰਨਾ ਸੋਹਣਾ ਮਾਲ ਆ। ਲੋਕੀ ਇਹੀ ਪੰਜ ਪੰਜ ਸੌ ਦਾ ਵੇਚਦੇ ਆ, ਸਾਨੂੰ ਸਭ ਪਤਾ ਆ। ਤੇ ਅਸੀਂ ਲਾਤਾ ਇਹਨੂੰ, ਮੈਂ ਇੱਕ ਇੱਕ ਪੈਰ ਬਾਹਰ ਰੱਖ ਲਿਆ ਵਾ। ਜਿਹੜਾ ਕਸਟਮਰ ਸਿਲੈਕਟ ਕਰੂਗਾ ਉਹ ਆਪਾਂ ਅੰਦਰੋਂ ਕੱਢ ਕੱਢ ਦੇਈ ਜਾਵਾਂਗੇ। ਹਾਂਜੀ, ਇਹ ਇਹ ਤੁਹਾਡੇ ਵਾਸਤੇ ਲਿਆ ਸੀਗਾ? ਹਾਂ, ਪਾ ਕੇ ਦੇਖ ਲਓ, ਕੋਈ ਗੱਲ ਨਹੀਂ। ਆ ਭੈਣ ਹੋਣੀ ਆਏ ਆ ਸਾਡੇ ਕੋਲ ਸਾਈਜ਼ ਚੇਂਜ ਕਰਾਉਣ, ਮਤਲਬ ਸਾਰੀ ਦਿਹਾੜੀ ਚੱਲਦਾ ਰਹਿੰਦਾ ਮਸਲਾ ਇਦਾਂ, ਕੋਈ ਨਾ ਕੋਈ ਚੱਕਰ ਨਹੀਂ। ਭੈਣ ਹੋਣੀ ਲੈ ਗਏ ਸੀਗੇ ਮਾਤਾ ਇਹਨਾਂ ਦੇ, ਸਾਈਜ਼ ਦਾ ਥੋੜਾ ਚੱਕਰ ਪੈ ਰਿਹਾ ਵਾ। ਤੇ ਆਪਾਂ ਹੁਣ ਗੱਲਾਂ ਬਹੁਤੀਆਂ ਨਾ ਮਾਰੀਏ, ਇਹ ਮਾਲ ਨੂੰ ਕੱਢੀਏ ਬਾਹਰ ਆਪਾਂ। ਅੱਛਾ ਵਾ ਹੱਟ ਆ, ਵੈਰੀ ਗੁੱਡ। ਸਾਰੇ ਬੂਟ ਨਾ ਸੁੱਟਦੀ, ਨਾਲੇ ਆਪ ਡਿੱਗ ਜੀ ਕਿਤੇ, ਸਾਡੇ ਖਾਤੇ ਪੈ ਜਾਏ ਕਿਤੇ।
ਭਾਜੀ ਉਹਨਾਂ ਨੇ ਲੈ ਲਏ ਸਾਡੇ ਕੋਲੋਂ ਦੋ ਬੂਟ। ਭਾਜੀ ਮਿਹਰਬਾਨੀ, ਧੰਨਵਾਦ ਤੁਹਾਡਾ।
ਬਹੁਤ ਵਧੀਆ, ਘੈਂਟ ਭਾਈ।
ਕਿ ਕਿਹੜਾ ਪਿੰਡ ਆਪਣਾ?
ਭਾਈ ਬਾਬਾ ਦੀਪ ਸਿੰਘ ਨਗਰ, ਘੁੰਮੜੀ ਰੋਡ, ਕੈਪੀਟਲ ਦੇ ਲਾਗੇ।
ਪਾਤੜਾ। ਇਹ ਪਾਤੜਾ ਕੋਲ ਪੈ ਜਾਂਦਾ?
ਕੈਪੀਟਲ।
ਪਾਤੜਾ ਕੋਲ, ਪਾਤੜਾ ਕੋਲ।
ਹਾਂਜੀ, ਪਾਤੜਾਂ ਕੋਲ ਤਾਂ ਮਤਲਬ ਇੱਧਰ ਲਾਗੇ ਹੀ ਪੈ ਜਾਂਦਾ।
ਅੱਛਾ, ਪਾਤੜਾ ਕੋਲ ਨਹੀਂ ਪੈਂਦਾ। ਤੇ ਆ ਦੇਖੋ, ਇਹ ਟੂਬ ਸੋਲ ਲਿਆ ਮੇਰੇ ਭਰਾ ਨੇ ਬਾਏ ਵਨ ਗੈਟ ਵਨ ਦੇ ਵਿੱਚ, ਬਹੁਤ ਵਧੀਆ ਆਰਟੀਕਲ ਆ ਇਹ ਵਾਲਾ। ਤੇ ਦੂਜਾ ਆਰਟੀਕਲ ਵੀ ਮੇਰੇ ਸਾਹਬਾਂ ਨੂੰ ਚੈੱਕ ਕਰਾਵਾਂਗੇ। ਆਹ ਚੈੱਕ ਕਰੋ ਇਧਰ, ਰਨਿੰਗ ਸ਼ੂ ਦੋਨੇ ਵੈਸੇ ਰਨਿੰਗ ਆ, ਲੇਕਿਨ ਜਿਹੜਾ ਜ਼ਿਆਦਾ ਰਨਿੰਗ ਵਾਸਤੇ ਸਾਡਾ ਮਤਲਬ ਸੋਲ ਜਿਹੜਾ ਆਹ ਵਾਲਾ ਇਹ ਹੁੰਦਾ ਨਰਮ ਸੋਲ, ਹਾਰਡ ਸੋਲ ਨਹੀਂ ਹੁੰਦਾ। ਇਹ ਸਾਰੀ ਦਿਹਾੜੀ ਤੁਸੀਂ ਪਾਉਣਾ ਆ, ਇਹ 'ਚ ਤੁਹਾਡਾ ਪੈਰ ਨਹੀਂ ਦੁਖਦਾ। ਤੇ ਵਿਕੀ ਜਾ ਰਹੇ ਆ ਸ਼ੂ। ਤੁਸੀਂ ਵੀ ਅਗਰ ਬੈਨੀਫਿਟ ਲੈਣਾ ਸ਼ੂਆਂ ਦਾ ਤੇ ਸਾਡੀ ਸ਼ਾਪ ਤੇ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਆ। ਉਹ ਪੈ ਗਏ, ਪੈ ਗਏ, ਪੈ ਗਏ ਕਸਟਮਰ, ਪੈ ਗਏ ਬੂਟਾਂ ਨੂੰ ਪੈ ਗਏ। ਉਹ ਪੈ ਗਏ, ਪੈ ਗਏ, ਪੈ ਗਏ। ਇੱਧਰ ਆ ਗਏ ਕੋਰੀਅਰ ਵਾਲੇ ਸਾਹਿਬ। ਭਾਜੀ ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਸਾਡੇ ਤੁਸੀਂ ਕੋਰੀਅਰ ਲੈ ਕੇ ਜਾਂਦੇ ਹੋ, ਧੰਨਵਾਦ। ਰਸ਼ ਚੈੱਕ ਕਰ ਲਓ ਬੂਟਾਂ ਦੇ, ਰਸ਼ ਰਸ਼ ਚੈੱਕ ਕਰੋ ਮੇਰੇ ਭਰਾ। ਆ ਸਾਰੇ ਬੂਟਾਂ ਵਾਲੇ ਹੀ ਭਰਾ ਹੀ, ਬੂਟਾਂ ਵਾਲੇ ਹੀ ਚੈੱਕ ਕਰੋ ਮੇਰੇ ਭਰਾ। ਭਾਜੀ ਕਿੱਥੋਂ ਆਏ?
ਇਹ ਬੜਿੰਗ ਤੋਂ ਆਏ
ਬੜਿੰਗ ਤੋਂ। ਆ ਫੜੀ। ਅੱਛਾ, ਬੜਿੰਗ ਤੋਂ। ਕੰਮ ਕਰ ਕੀ ਆਪਣਾ?
ਭਾਈ, ਹੰਡਾਈ ਹੰਡਾਈ।
ਹੈਲੋ ਹੈਲੋ, ਹੁੰਡਾਈ 'ਚ ਕੰਮ ਕਰਦੇ ਆ? ਓਕੇ। ਤੇ ਬੂਟ ਦੇਖਣੇ? ਬੂਟ ਅਸੀਂ ਲਾਏ ਆ ਭਾਜੀ ਤੇਰਾਂ ਸੌ ਪੰਜਾਹ ਚ ਬਾਈ ਵਨ ਗੈਟ ਵਨ, ਮਤਲਬ ਇੱਕ ਨਾ ਇੱਕ ਫ੍ਰੀ। ਉਹ ਥੱਪ ਤੇ ਪਾਟੀ, ਥੱਪ ਤੇ ਪਾਟੀ ਵੱਜਦੀ ਰਹਿਣੀ ਆ, ਥੱਪ ਤੇ ਪਾਟੀ, ਥੱਪ ਤੇ ਪਾਟੀ ਵੱਜਦੀ ਰਹਿਣੀ ਆ। ਆਜੋ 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 ਆਜੋ, ਸ਼ੂ ਵਾਲੇ, ਸ਼ੂ ਵਾਲੇ, ਆ ਸ਼ੂ ਵਾਲੇ। ਅਸੀਂ ਓਏ ਕੀ ਲੈ ਕੇ ਆਇਆ?
ਛੋਲੇ ਕੁਲਚੇ, ਛੋਲੇ ਕੁਲਚੇ।
ਛੋਲਾ। ਲੈ ਵੀ ਛੋਲਾ ਕਿਸੇ ਨੇ ਖਾਣਾ ਮੇਰੇ ਭਰਾ ਨੇ ਤਾਂ ਖਾ ਸਕਦਾ। ਛੋਲੇ ਕੁਲਚੇ, ਇਹ ਛੋਲੇ ਕੁਲਚੇ, ਛੋਲੇ ਕੁਲਚੇ, ਇਹ ਛੋਲੇ ਕੁਲਚੇ। ਇਧਰ ਸਾਹਿਬ ਹੋਣੀ ਆ ਗਏ ਸਾਡੇ ਕੋਲ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ, ਕੀ ਹਾਲ ਜੀ? ਠੀਕ ਠਾਕ ਕਿਰਪਾ ਜੀ।
ਬਹੁਤ ਵਧੀਆ। ਕਿੱਥੋਂ ਆਏ?
ਆਪਾਂ ਭਾਈ ਬੇਗੋਵਾਲ ਲਾਗੇ ਭਲਾ।
ਭੁਲੱਥ। ਕਿਆ ਹੀ ਬਾਤ ਹੈ।
ਹਾਂਜੀ, ਪਹਿਲਾਂ ਵੀ ਤੁਹਾਡੇ ਕੋਲ ਆਏ ਨਾ।
ਅੱਛਾ, ਆਏ ਹੋ ਪਹਿਲਾਂ ਵੀ?
ਹਾਂਜੀ, ਬਹੁਤ ਵਾਰੀ।
ਮਿਹਰਬਾਨੀ। ਸੇਵਾ। ਅੱਜ ਕੀ ਲੈਣਾ ਹੈ?
ਸ਼ੂ ਦੇਖਣੇ ਯਾਰ।
ਸ਼ੂ ਦੇਖਣੇ? ਸ਼ੂ ਦਿਖਾ ਦਿੰਨੇ ਤੁਹਾਨੂੰ।
ਹਾਂਜੀ।
ਤੇ ਪੱਕੇ ਪੁਲਾਂ ਥੱਲੇ ਲੜਾਈਆਂ ਫੇਰ ਹੋਣੀਆਂ, ਜੱਗੇ ਜੱਟ ਵਾਂਗੂ ਜੱਟਾਂ ਨੇਰੀਆਂ ਲਿਆਉਣੀਆਂ। ਆ ਚੈੱਕ ਕਰਾਉਣਾ ਇੱਕ minute. Boot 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 free ਦੇ ਰਹੇ ਆ ਬੂਟ, ਇੱਕ ਨਾਲ ਇੱਕ। ਓਏ ਆ ਤੇਰੀ। ਲੈ ਵੀ ਭਾਈ ਉਹਨਾਂ ਨੇ ਆਉਂਦੇ ਹੀ ਆਹ ਵਾਲਾ ਮਾਡਲ ਪੁੱਛਿਆ, ਜਿਹੜਾ ਨਵਾਂ ਮਾਡਲ ਆਇਆ ਚੈੱਕ ਕਰਿਓ ਮੇਰੇ ਭਰਾ, ਬਹੁਤ ਸੋਹਣੀ ਚੀਜ਼ ਆਈ ਆ। ਤੁਸੀਂ ਵੀ ਇਹਨੂੰ ਆਨਲਾਈਨ ਆਰਡਰ ਕਰ ਸਕਦੇ ਹੋ ਮੇਰੇ ਭਰਾ। ਆਨਲਾਈਨ ਦੇ ਨੰਬਰ ਅਸੀਂ ਦਿੱਤੇ ਹੋਏ ਆ। ਤੇ ਪੱਕੇ ਪੁਲਾਂ ਤੇ ਲੜਾਈਆਂ ਦੇਖੀ ਫੇਰ ਹੋਣੀਆਂ, ਜੱਗੇ ਜੱਟ ਵਾਂਗੂ ਜੱਟਾਂ ਨੇਰੀਆਂ ਲਿਆਉਣੀਆਂ। ਓਕੇ ਫਿਰ, ਲਵ you, ਮਿਹਰਬਾਨੀ। ਖਿੱਚੋ ਖਿੱਚੋ ਖਿੱਚੋ। ਕੀ ਕਰਨ ਦੇ ਆ?
ਫੋਨ ਖੋਲਦਾ ਪਿਆ, ਨਹੀਂ ਕਰਦਾ ਪਿਆ sir.
Thank you for choosing the Out Classic
ਆ ਹੋ ਗਿਆ ਫੋਨ
ਹਾਂਜੀ, ਫੈਲਦਾ ਜੱਗ ਪਾਉਣਾ, ਮੈਂ ਪੁੱਛਣਾ ਡਿਸਪਲੇ ਡਿਸਪਲੇ ਆ ਗਈ।
product.
ਨਹੀਂ ਬੈਕ ਖੋਲਣਾ ਚਾਹੀਦੀ ਜਾਏ, ਕਾਪੀ ਹੈ Phone he copy ਹੈ।
Welcome to Out Classic.
ਖਿੱਚੋ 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 ਕੰਮ ਨੂੰ, ਮਿੰਟ ਮਾਰੋ, ਲੰਬ ਪਾ ਦੋ ਲੰਬ।
The
ਲਓ ਜੀ, ਕਿਆ ਹੀ ਬਾਤਾਂ ਨੇ, ਸਾਡੇ ਅੱਜ ਭਰਾ ਆ ਗਏ ਆ। ਲਵ you ਭਾਜੀ, ਮਿਹਰਬਾਨੀ। ਮਸਾਂ ਹੀ ਟਾਈਮ ਕੱਢਿਆ ਕਿਤੇ ਆ। Thank you, ਮਿਹਰਬਾਨੀ। ਤੇ ਇੱਧਰ ਲੈ ਲਏ ਆ ਸਾਹਿਬ ਉਹਨਾਂ ਨੇ ਵੀ ਬੂਟ।
ਵੇਖਿਆ ਵੇਖਿਆ ਵੇਖਿਆ, ਸਾਡਾ ਇੱਕ ਹੋਰ ਵੇਖਿਆ ਆ ਗਏ ਪੈਸੇ ਪੈਸੇ ਪੈਸਾ ਪੈਸੇ ਪੈਸਾ ਪੈਸੇ ਪੈਸਾ। ਦੇ ਭਾਈ ਨੂੰ ਬਕਾਇਆ ਮੈਂ ਦਵਾਂ
ਇਹ ਦੋ ਤੀਹ ਰੁਪਏ ਉਹ ਲੈਣੇ ਭਾਈ।
ਕਿੱਦਾਂ?
ਤੀਹ ਰੁਪਏ ਆ, ਮੈਂ ਕਿਹਾ ਤੀਹ ਰੁਪਏ ਦੀ ਗੱਲ ਬਣਦੀ ਦੇਖ ਲੈ।
Thank you ਭਾਈ, ਮਿਹਰਬਾਨੀ। ਤੇ ਲਓ ਜੀ, ਜਿਹੜੇ ਜਿਹੜੇ ਮੇਰੇ ਭਰਾ ਅੱਜ ਸਾਡੇ ਕੋਲ ਵਿਜ਼ਿਟ ਕੀਤੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਤੁਸੀਂ ਅਗਰ ਸਾਡਾ ਪੂਰਾ vlog ਦੇਖਿਆ ਤੇ ਤੁਹਾਨੂੰ ਜੇ ਮਜ਼ਾ ਆਇਆ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰ ਦਿਓ। ਤੇ ਹੁਣ ਸਾਡੀ ਸਾਰੀ ਟੀਮ ਜਿਹੜੀ ਲੱਗ ਕੇ ਆ, ਆ ਦੇਖ ਲਓ, ਐਡਾ ਵੱਡਾ ਅਸੀਂ ਬੂਟ ਜਿਹੜਾ ਆ ਤਾਮ ਝਾਮ ਧਾਮ ਸਾਰਾ ਅੰਦਰ ਕਰਨਾ ਆ। ਇਹ ਹੱਲੇ ਨਾਲ ਹੋਣਾ ਆ ਤੇ ਹੱਲੇ ਨੂੰ ਅਸੀਂ ਬਹੁਤ ਤੇਜ਼ ਆ, ਤਕੜੇ ਆ। ਮੇਰਾ ਸਟਾਫ ਵੀ ਤਕੜਾ ਆ, ਮੈਂ ਵੀ ਤਕੜਾ ਆ ਬਾਬੇ ਦੀ ਕਿਰਪਾ ਨਾਲ। ਤੇ ਲੱਗੀਏ ਰੱਖੀਏ, ਚਲੋ। ਲੈ ਵੀ ਮੈਂ ਅਸੀਂ ਤਾਂ ਇੱਧਰ ਬੂਟ ਰੱਖਣ ਦੇ ਸੀਗੇ ਤੇ ਲੇਕਿਨ ਰਸ਼ ਜਿਹੜਾ ਆ ਉਹ ਪੈ ਗਿਆ ਆ, ਉਹ ਪੈ ਗਿਆ ਰਸ਼। ਲੈ ਗਏ ਬੂਟ ਲੈ ਗਏ। ਓਏ ਓ ਮੰਮੀ ਏ, ਓ ਤੇਰੀ ਕਿਆ ਹੀ ਬਾਤ ਹੈ। ਮੈਂ ਕਿਹਾ ਮੈਂ ਹੀ ਹਿੱਲਾਂ, ਮੇਰੇ ਤੋਂ ਵੀ ਤਗੜੀਆਂ ਹਿੱਲਾਂ ਬੈਠੀਆਂ। ਹੋਰ ਕੀ ਹਾਲ ਜੀ? ਸਤਿ ਸ੍ਰੀ ਅਕਾਲ ਭੈਣ ਜੀ। ਹੋਰ ਸਾਹਿਬ ਕੀ ਹਾਲ ਚਾਲ ਆ? ਜੈਸਾ ਕੰਮ ਆਏ ਤਾਂ ਬੂਟ ਰੱਖਣ ਲੱਗੇ ਸੀਗੇ। ਉਹ ਤੇਰੀ ਕਿਆ ਹੀ ਬਾਤ ਆ। ਅੱਛਾ ਪਾਣੀ ਭਾਈ ਵਿੱਚ ਨਾ ਨਾ, ਠੀਕ ਆ ਠੀਕ ਆ ਠੀਕ ਆ ਠੀਕ ਆ। ਓਏ ਓ ਤੇਰੇ, ਓਏ ਲਵ you love you love you. ਹੋਰ ਸਾਹਿਬ ਦੱਸ ਰੱਖ ਫਿਰ ਸੌਦਾ ਭਾਈ ਹੁਣ ਲੱਗ ਲੱਗੇ ਬੂਟ ਰੱਖ।
YouTube ਤੇ।
ਹਾਂਜੀ ਲਓ ਜੀ, ਸ਼ਾਪ ਵਧਾਉਣ ਲੱਗੇ ਸੀਗੇ ਤੇ ਸਾਹਿਬ ਹੋਣੀ ਆ ਗਏ। ਸਾਡੇ ਬੜੇ ਪੁਰਾਣੇ ਕਸਟਮਰ ਆ ਸਾਡੇ ਕੋਲ, ਉਹ ਪੁਰਾਣੀ ਸ਼ਾਪ ਦੇ ਮੇਰੇ ਭੈਣ ਮੇਰੇ ਭਰਾ ਆਉਂਦੇ ਆ। ਤੇ ਭਾਈ ਉਹਨਾਂ ਨੇ ਬੂਟ ਲਿਆ ਆ। ਭਾਈ ਬੜੇ ਚਿਰ ਬਾਅਦ ਗੇੜਾ ਮਾਰਿਆ ਯਾਰ, ਕੀ ਚੱਕਰ?
ਹਾਂਜੀ, ਐਕਚੁਅਲੀ ਭਾਜੀ ਮੈਂ ਬਾਹਰ ਸੀਗਾ।
ਅੱਛਾ ਠੀਕ ਹੈ ਠੀਕ ਹੈ ਜੀ, ਮਿਹਰਬਾਨੀ ਭਾਜੀ, ਬਹੁਤ ਬਹੁਤ ਧੰਨਵਾਦ।
ਹਾਂਜੀ। Thank you bro, thank you.
ਜਿਉਂਦੇ ਵਸਦੇ ਰਹੋ। ਓਕੇ ਭੈਣ, ਓਕੇ ਲੱਡੂ, ਓਕੇ।